ਜੀ, ਅਗਲੀ ਜਿਹੜੀ ਇਸ ਵੇਲੇ ਦੀ ਦੁਨੀਆ ਭਰ ਦੀ ਸਭ ਤੋਂ ਵੱਡੀ ਖਬਰ ਆ, ਉਹ ਇਜ਼ਰਾਈਲ ਤੇ ਲੈਬਨਾਨ ਦੇ ਵਿਚਾਲੇ ਜਿਹੜੀ ਇਸ ਟਾਈਮ ਸੀਜ਼ ਫਾਇਰ ਹੋਈ ਆ, ਉਹਨੂੰ ਲੈ ਕੇ ਆ। ਜਿਵੇਂ ਆ ਇਹਨਾਂ ਦਾ ਲੈਬਨਾਨ ਦਾ ਇੱਕ ਆਰਮਡ ਗਰੁੱਪ ਹੈ ਹਿਜ਼ਬੁੱਲਾ, ਉਹਦੇ ਵਿਚਾਲੇ ਜਿਹੜੀ ਸੀਜ਼ ਫਾਇਰ ਦੀ ਗੱਲ ਆਉਂਦੀ ਆ, ਤਾਂ ਉਸ ਤੋਂ ਬਾਅਦ ਹੁਣ ਲੈਬਨਾਨ ਦੇ ਵਿੱਚ ਜਿਹੜੇ ਉੱਥੋਂ ਦੇ ਸ਼ਹਿਰੀ ਨੇ, ਸਥਾਨਕ ਸ਼ਹਿਰੀ ਲੋਕ ਜਿਹੜੇ ਕਿ ਭੱਜ ਗਏ ਸੀ ਲੜਾਈ ਤੋਂ ਬਾਅਦ, ਉਹਨਾਂ ਨੂੰ ਸੁਰੱਖਿਅਤ ਟਿਕਾਣਿਆਂ ਵੱਲ ਜਾਣਾ ਪਿਆ ਸੀ, ਉਹਨਾਂ ਨੇ ਹੁਣ ਆਪਣੇ ਘਰਾਂ ਨੂੰ ਵਾਪਸੀ ਕੀਤੀ ਹੈ। ਇਹ ਜਿਹੜੀ ਡੀਲ ਹੋਈ ਹੈ ਸੀਜ਼ ਫਾਇਰ ਦੀ, ਇਹ ਯੂ ਐਸ ਤੇ ਫਰਾਂਸ ਦੇ ਯਤਨਾਂ ਸਦਕਾ ਜਿਹੜੀ ਅਮਲ ਦੇ ਵਿੱਚ ਆਈ ਆ। ਦੱਸਿਆ ਜਾ ਰਿਹਾ ਕਿ ਜਿਹੜਾ ਕਈ ਮਹੀਨਿਆਂ ਤੋਂ ਇਹਨਾਂ ਦੇ ਵਿਚਾਲੇ ਕਨਫਲਿਕਟ ਚੱਲ ਰਿਹਾ ਸੀਗਾ ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਜਿਹੜੀਆਂ ਮਾਰੂ ਕਾਰਵਾਈਆਂ ਇਜ਼ਰਾਈਲ ਵੱਲੋਂ ਕੀਤੀਆਂ ਗਈਆਂ ਸੀਗੀਆਂ, ਜਿਸ ਦੇ ਸਿੱਟੇ ਵਜੋਂ ਇਹ ਹੋਇਆ ਸੀਗਾ ਕਿ ਗਾਜ਼ਾ ਪੱਟੀ ਤੋਂ ਬਾਅਦ ਲਿਬਨਾਨ ਦੇ ਵੀ ਇਲਾਕਿਆਂ ਦੇ ਜਿਹੜੇ ਇਜ਼ਰਾਈਲ ਵਾਲੇ ਪਾਸੇ ਲੱਗਦੇ ਆ, ਉਹਨਾਂ ਦੇ ਵਿੱਚੋਂ ਵੱਡੀ ਗਿਣਤੀ ਲੋਕ ਹਿਜਰਤ ਕਰ ਗਏ ਸੀਗੇ। ਇਹਨਾਂ ਦੇ ਵਿੱਚੋਂ ਲਿਬਨਾਨ ਦੇ ਸ਼ਹਿਰੀ ਨੇ ਜ਼ਾਹੀ ਹਿਜ਼ਾਈ, ਉਹਨਾਂ ਨੇ ਸਤਾਹਠ ਸਾਲ ਆ, ਉਹਨਾਂ ਨੇ ਕਿਹਾ ਕਿ ਹੁਣ ਜਿਹੜੀ ਇਹ ਇਹਨਾਂ ਦੇ ਵਿਚਾਲੇ ਜੰਗਬੰਦੀ ਹੋਈ ਆ, ਉਸ ਤੋਂ ਬਾਅਦ ਅਸੀਂ ਬੈਰੂਤ ਦੇ ਵਿੱਚ ਆਪਣੇ ਜਿਹੜਾ ਡੈਮੇਜਡ ਅਪਾਰਟਮੈਂਟ ਆ, ਜਿਹੜਾ ਸਾਡੀ ਘਰ ਜਿਹੜਾ ਕਿ ਇਸ ਟਾਈਮ ਤਬਾਹ ਹੋ ਚੁੱਕਿਆ, ਉਹਦੇ ਵਿੱਚ ਅਸੀਂ ਵਾਪਸੀ ਕਰਾਂਗੇ। ਪਰ ਉਹਨਾਂ ਨੇ ਕਿਹਾ ਕਿ ਇਹਦੇ ਨਾਲ ਨਾਲ ਬਹੁਤ ਹੋਰ ਜਿਹੜੇ ਇਲਾਕੇ ਨੇ, ਰਿਹਾਇਸ਼ੀ ਇਲਾਕੇ, ਉਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਧਰ ਇਜ਼ਰਾਈਲ ਵਾਲੇ ਪਾਸੇ ਵੀ ਜਿਹੜੇ ਲੋਕ ਸਰਹੱਦੀ ਇਲਾਕਿਆਂ ਦੇ ਵੱਲ ਰਹਿੰਦੇ ਨੇ, ਉਹਨਾਂ ਨੇ ਵੀ ਕਿਹਾ ਕਿ ਅਸੀਂ ਬੇਸ਼ੱਕ ਆਪਣੇ ਘਰਾਂ ਨੂੰ ਪਰਤ ਤਾਂ ਰਹੇ ਹਾਂ, ਪਰ ਅਸਲ ਦੇ ਵਿੱਚ ਸਾਨੂੰ ਉਮੀਦ ਨਹੀਂ ਕਿ ਇਹ ਜਿਹੜੀ ਜੰਗਬੰਦੀ ਹੈ ਹੋਰ ਜ਼ਿਆਦਾ ਦੇਰ ਤੱਕ ਚੱਲੂਗੀ। ਉੱਨੀ ਸੌ ਬਿਆਸੀ ਦੇ ਵਿੱਚ ਇਜ਼ਰਾਈਲ ਨੇ ਪਹਿਲਾਂ ਵੀ ਇਹਨਾਂ ਇਲਾਕਿਆਂ ਦੇ ਵਿੱਚ ਬਿਲਡਿੰਗ ਨੂੰ ਬਿਲਡਿੰਗਸ ਨੂੰ ਹਿੱਟ ਕੀਤਾ ਸੀਗਾ ਵੱਡੇ ਪੱਧਰ ਦੇ ਉੱਤੇ। ਤੇਰਾਂ ਸਾਲ ਉਹ ਕਹਿੰਦੇ ਕਿ ਅਸੀਂ ਹਿਜਰਤ ਦਾ ਦੌਰ ਦੇਖਿਆ, ਤੇਰਾਂ ਸਾਲ ਸਾਨੂੰ ਆਪਣੇ ਇਲਾਕਿਆਂ ਤੋਂ ਦੂਰ ਰਹਿਣਾ ਪਿਆ, ਪਰ ਹੁਣ ਅਸੀਂ ਕਹਿੰਦੇ ਕਿ ਪਰਤ ਰਹੇ ਹਾਂ, ਅਸੀਂ ਖੁਸ਼ ਹਾਂ, ਪਰ ਨਾਲ ਸਾਡੇ ਇੱਕ ਸੰਸਾ, ਇੱਕ ਫਿਕਰ ਵੀ ਹੈ, ਇੱਕ ਝੋਰਾ ਵੀ ਹੈ ਕਿ ਜਿਹੜੇ ਘਰਾਂ ਦੇ ਵਿੱਚ ਅਸੀਂ ਪਰਤਾਂਗੇ, ਉਹਨਾਂ ਘਰਾਂ ਦੇ ਵਿੱਚ ਇਸ ਟਾਈਮ ਜਿਹੜਾ ਉਹ ਢੱਠੇ ਘਰਾਂ ਨੂੰ ਕਹਿ ਲਓ ਜਾਂ ਡਿੱਗੇ ਹੋਏ ਢਹੇ ਮਕਾਨਾਂ ਨੂੰ ਦੇਖਣ ਤੋਂ ਇਲਾਵਾ ਸਾਡੇ ਕੋਲੇ ਹੋਰ ਕੱਖ ਵੀ ਨਹੀਂ ਹੈ। ਹਾਂ, ਉਹਨਾਂ ਨੇ ਉਮੀਦ ਇਹ ਜ਼ਰੂਰ ਜਤਾਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਸੀਜ਼ ਫਾਇਰ ਆ ਉਹ ਜਾਰੀ ਰਹੂਗੀ। ਇਜ਼ਰਾਈਲੀ ਕੈਬਨਿਟ ਦੇ ਵਿੱਚ ਵੀ ਇਸ ਮਤੇ ਉੱਤੇ VOTING ਜਿਹੜੀ ਆ ਉਹ ਹੋਣੀ ਹੈ ਕਿ ਇਹਦੇ ਵਿੱਚ ਅੱਗੇ ਕੀ ਕੀਤਾ ਜਾਵੇ। ਤੇ ਨਾਲ ਹੀ ਉਹ ਇਹ ਇਹ ਇਸ ਗੱਲ ਦੇ ਉੱਤੇ ਵੀ ਉਹ ਜਿਹੜੇ ਨੇ ਉਹ ਸੰਸਾ, ਫਿਕਰ, ਝੋਰਾ ਜਤਾ ਰਹੇ ਨੇ ਕਿ ਲਗਾਤਾਰ ਸੀਜ਼ ਫਾਇਰ ਦੇ ਜਿਹੜੇ ਯਤਨ ਨੇ ਉਹਨਾਂ ਨੂੰ ਕਿ ਚੰਗਾ ਚੰਗੀ ਤਰ੍ਹਾਂ ਬੂਰ ਜਿਹੜਾ ਉਹ ਨਹੀਂ ਪੈ ਸਕਿਆ। ਸੋ ਹੁਣ ਲਿਬਨਾਨ ਦੇ ਸ਼ਹਿਰੀ ਜਿਹੜੇ ਨੇ ਸੀਜ਼ ਫਾਇਰ ਤੋਂ ਬਾਅਦ ਇਹਨਾਂ ਇਲਾਕਿਆਂ ਦੇ ਵਿੱਚ ਪਰਤਣੇ ਸ਼ੁਰੂ ਹੋ ਗਏ ਨੇ। ਉਹਨਾਂ ਲੋਕਾਂ ਨੂੰ ਦੋ ਮਹੀਨੇ ਪਹਿਲਾਂ ਜਿਹੜਾ ਉਹ ਇਹਨਾਂ ਇਲਾਕਿਆਂ ਦੇ ਵਿੱਚੋਂ ਭੱਜਣਾ ਪਊਗਾ। ਟਾਈਮਜ਼ ਆਫ ਇਜ਼ਰਾਈਲ ਦੀ ਖਬਰ ਦੇ ਮੁਤਾਬਕ ਬੈਰੂਤ ਦੇ ਵਿੱਚ ਸੈਂਕੜੇ ਜਿਹੜੇ ਲੋਕ ਨੇ ਉਹਨਾਂ ਨੂੰ ਕਾਰਾਂ, ਗੱਡੀਆਂ ਦੇ ਵਿੱਚ ਜਾਂ ਹੋਰ ਜਿਹੜੀਆਂ ਆਪਣੇ ਵਹੀਕਲਾਂ ਦੇ ਉੱਤੇ ਇਹਨਾਂ ਸ਼ਹਿਰਾਂ ਦੇ ਵੱਲ ਪਰਤਦੇ ਦੇਖਿਆ ਗਿਆ। ਇਹਨਾਂ ਲੋਕਾਂ ਨੇ ਹਿਜ਼ਬੁੱਲਾ ਦੇ ਝੰਡੇ ਤੇ ਮਾਰੇ ਗਏ ਲੀਡਰ ਨਸਰੱਲਾ ਦੀਆਂ ਜਿਹੜੀਆਂ ਤਸਵੀਰਾਂ ਸੀਗੀਆਂ ਉਹ ਆਪਣੇ ਹੱਥਾਂ ਦੇ ਵਿੱਚ ਫੜੀਆਂ ਹੋਈਆਂ ਸੀਗੀਆਂ। ਬਲ ਦੂਜੇ ਪਾਸੇ ਲਿਬਨਾਨ ਦੀ ਜਿਹੜੀ ਆਰਮੀ ਆ, ਉਹੀ ਲੋਕਾਂ ਨੂੰ ਵਿੱਚੋਂ ਕਈ ਗਰੁੱਪਸ ਨੂੰ ਕਹਿ ਰਹੀ ਆ ਕਿ ਜਿੰਨਾ ਚਿਰ ਇਜ਼ਰਾਈਲੀ ਆਰਮੀ ਵਾਪਸ ਨਹੀਂ ਜਾਂਦੀ, ਓਨਾ ਚਿਰ ਤੁਸੀਂ ਆਪਦੇ ਘਰਾਂ ਦੇ ਵੱਲ ਨਾ ਆਓ। ਪਰ ਇੱਕ ਵਾਰੀ ਫਿਰ ਤੋਂ ਜਿਹੜਾ ਸੀਜ਼ ਫਾਇਰ ਸ਼ੁਰੂ ਹੋ ਚੁੱਕਿਆ ਤੇ ਕੁਝ ਹੀ ਘੰਟੇ ਦੇ ਬਾਅਦ ਉੱਤਰੀ ਲੈਬਨਾਨ ਤੋਂ ਦੱਖਣੀ ਲੈਬਨਾਨ ਦੇ ਵਿੱਚ ਜਿਹੜੇ ਲੋਕ ਨੇ ਉਹ ਪਰਤਣ ਲੱਗੇ ਨੇ। ਜੀ।
ਜੀ ਬਿਲਕੁਲ, ਇਜ਼ਰਾਈਲ ਤੇ ਹਿਜ਼ਬੁੱਲਾ ਦਾ ਜਿਹੜਾ ਸੀਜ਼ਫਾਇਰ ਆ ਉਹ ਆਲਰੇਡੀ ਸ਼ੁਰੂ ਹੋ ਚੁੱਕਾ ਹੈਗਾ।
ਜੀ ਜੀ।
ਕਹਿੰਦੇ ਪਈ ਸੱਠ ਦਿਨਾਂ ਦਾ ਜਿਹੜਾ ਹਾਲਟ ਕੀਤਾ ਗਿਆ ਹੈ, ਇਹਦੇ ਵਿੱਚ ਹਿਜ਼ਬੁੱਲਾ ਦੇ ਜਿਹੜੇ ਫਾਈਟਰਸ ਆ ਉਹ ਚਾਲੀ ਮੀਲ ਕਿਲੋਮੀਟਰ ਯਾਨੀ ਕਿ ਪੱਚੀ ਮੀਲ ਇਜ਼ਰਾਈਲ ਦੇ ਬਾਰਡਰ ਤੋਂ ਪਿੱਛੇ ਹਟ ਜਾਣਗੇ।
ਪਿੱਛੇ ਰਹਿ
ਹਮਾਸ ਵਾਲਿਆਂ ਨੇ ਇਹ ਕਿਹਾ ਆ ਵੀ ਉਹ ਇਸ ਦੇ ਨਾਲ ਕੋਆਪਰੇਟ ਕਰਨਗੇ। ਲੈਬਨਾਨ ਦਾ ਜਿਹੜਾ ਟਰੂਸ ਆ ਇਹ ਪੀਸ ਲਿਆਊਗਾ ਕਿ ਨਹੀਂ, ਪਰ ਬਹੁਤ ਸਾਰੇ ਜਿਹੜੇ ਐਕਸਪਰਟਸ ਆ ਉਹ ਇਹਦੇ ਉੱਤੇ ਸ਼ੱਕ ਕਰ ਰਹੇ ਹੈਗੇ ਆ। ਬਹੁਤ ਜੋ ਡਿਸਪਲੇਸਡ ਲੈਬਨੀਜ਼ ਹੈਗੇ ਆ ਉਹ ਘਰਾਂ ਨੂੰ ਵਾਪਸ ਪਰਤ ਰਹੇ ਹੈਗੇ ਆ ਤੇ ਲੈਬਨਾਨ ਦੀ ਆਰਮੀ ਨੇ ਇਹ ਕਿਹਾ ਆ ਵੀ ਹੌਲੀ ਹੌਲੀ ਜਿਹੜਾ ਆ ਮੂਵ ਕੀਤਾ ਜਾਵੇ। ਸੋ ਹਜੇ ਵੀ ਉਹ ਜਿਹੜਾ ਯਕੀਨ ਆ ਨਹੀਂ ਕਰ ਰਹੇ ਹੈਗੇ। ਇਜ਼ਰਾਈਲ ਵਾਲਿਆਂ ਨੇ ਕਿਹਾ ਆ ਵੀ ਉਹ ਆਈਸੀਸੀ ਦੇ ਜਿਹੜੇ ਅਰੈਸਟ ਵਾਰੰਟ ਨੇਤਨਯਾਹੂ ਤੇ ਗਲੈਂਟ ਦੇ ਅਗੇਂਸਟ ਜਾਰੀ ਕੀਤੇ ਗਏ ਆ, ਉਸ ਦੇ ਅਗੇਂਸਟ ਉਹ ਅਪੀਲ ਕਰਨਗੇ, ਕਿਉਂਕਿ ਉਹਨਾਂ ਨੇ ਜੋ ਇਤਨਾ ਇੰਨਾ ਵੱਡਾ ਜਿਹੜਾ ਕ੍ਰਾਈਮ ਕੀਤਾ ਆ ਉਹਦੇ ਸਬੰਧ ਦੇ ਵਿੱਚ ਉਹਨਾਂ ਨੂੰ ਜੋ ਵਾਰੰਟ ਆ ਆਈਸੀਸੀ ਨੇ ਜਾਰੀ ਕੀਤੇ ਸੀ।
ਜੀ ਜੀ ਬਿਲਕੁਲ।
ਜਾਰਡੇਨੀਅਨ ਏਅਰ ਫੋਰਸ ਨੇ ਗਾਜ਼ਾ ਦੇ ਵਿੱਚ ਕਈ ਮਹੀਨਿਆਂ ਬਾਅਦ ਹੁਣ ਜੋ ਫੂਡ ਆ ਉਸ ਨੂੰ ਜਿਹੜਾ ਪਹੁੰਚਾਇਆ ਹੈਗਾ ਆ। ਇੱਕ ਸੌ ਚੌਵੀ ਦੇ ਕਰੀਬ ਏਅਰ ਡ੍ਰੌਪਸ ਕੰਡਕਟ ਕੀਤੇ ਹੈਗੇ ਆ ਜਾਰਡਨ ਨੇ। ਇਸ ਤੋਂ ਬਿਨਾਂ ਦੋ ਸੌ ਛਿਆਹਠ ਹੋਰ ਏਅਰ ਡ੍ਰੌਪਸ ਜੋ ਆ ਬਾਕੀ ਮੁਲਕਾਂ ਨੇ ਵੀ ਕੀਤੇ ਹੈਗੇ ਆ। ਇਜ਼ਰਾਈਲ ਦੀ ਮਿਲਟਰੀ ਨੇ ਵਾਰਨਿੰਗ ਦਿੱਤੀ ਆ ਲੈਬਨੀਜ਼ ਲੋਕਾਂ ਨੂੰ ਵੀ ਸਾਊਥ ਆਫ ਲਿਟਾਨੀ ਰਿਵਰ ਰਿਵਰ ਵਾਲਾ ਜਿਹੜਾ ਏਰੀਆ ਆ ਉਧਰ ਨਾ ਜਾਇਆ ਜਾਵੇ।
ਹਾਂਜੀ
ਲੈਬਨੀਜ਼ ਜਿਹੜੇ ਸਿਟੀਜ਼ਨਸ ਆ ਉਹਨਾਂ ਨੇ ਕਿਹਾ ਵੀ ਸਾਡੇ ਲਈ ਇੱਕ ਮੋਮੈਂਟ ਆਫ ਪ੍ਰਾਈਡ ਆ, ਅਸੀਂ ਵਾਪਸ ਆਪਣੇ ਘਰਾਂ ਨੂੰ ਜਾ ਰਹੇ ਹੈਗੇ ਆ। ਟਰਕੀ ਦੇ ਪ੍ਰੈਜ਼ੀਡੈਂਟ ਐਰਦੋਗਨ ਨੇ ਇਹ ਕਿਹਾ ਆ ਵੀ ਜੇ ਗਾਜ਼ਾ ਦੀ ਵਿੱਚ ਸੀਜ਼ ਫਾਇਰ ਦੀ ਗੱਲਬਾਤ ਹੁੰਦੀ ਆ ਇਜ਼ਰਾਈਲ ਦੀ ਤੇ ਗਾਜ਼ਾ ਦੇ ਨੂੰ ਲੈ ਕੇ, ਤੇ ਉਹਦੇ ਲਈ ਉਹ ਪੂਰੀ ਤਰ੍ਹਾਂ ਜਿਹੜਾ ਸਾਥ ਦੇਣਗੇ। ਲੈਬਨੀਜ਼ ਦੀ ਜਿਹੜੀ ਆਰਮੀ ਆ ਉਹਦੀ ਜਿਹੜੀ ਸਾਊਥ ਆਫ ਕੰਟਰੀ ਦੇ ਵਿੱਚ ਕਾਫੀ ਵੱਡੀ ਜਿਹੜੀ ਪ੍ਰੈਜ਼ੈਂਸ ਆ ਤੇ ਲੈਬਨਾਨ ਦੇ ਵਿੱਚ ਸਕੂਲ ਆਲਰੇਡੀ ਓਪਨ ਹੋਣੇ ਸ਼ੁਰੂ ਹੋ ਗਏ ਹੈਗੇ ਆ, ਸੋ ਬੱਚੇ ਸਕੂਲਾਂ ਨੂੰ ਵਾਪਸ ਜਾਣਗੇ।
ਜੀ। ਦੇਖਿਆ ਜਾਵੇ ਤਾਂ ਇਸ ਸੰਘਰਸ਼ ਦੇ ਵਿੱਚ ਹਰਜੋਤ ਸਿੰਘ ਜੀ ਹੁਣ ਤੱਕ ਤਿੰਨ ਹਜ਼ਾਰ ਸੱਤ ਸੌ ਅਠਾਹਠ ਲੋਕਾਂ ਦੀ ਮੌਤ ਹੋ ਚੁੱਕੀ ਆ, ਨੜਿਨਵੇਂ ਹਜ਼ਾਰ ਤੋਂ ਵੱਧ ਯਾਨੀ ਕਿ ਲੱਖ ਦੇ ਕਰੀਬ ਜਿਹੜੇ ਘਰ ਨੇ ਉਹ ਬਰਬਾਦ ਹੋ ਚੁੱਕੇ ਨੇ, ਸਤਾਰਾਂ ਹਜ਼ਾਰ ਬੰਦਾ ਜ਼ਖਮੀ ਹੈ, ਨੌ ਲੱਖ ਦੇ ਕਰੀਬ ਇੱਕ ਮਿਲੀਅਨ ਦੇ ਕਰੀਬ ਲੋਕਾਂ ਨੂੰ ਜਿਹੜਾ ਪਲਾਇਨ ਆ ਉਹ ਇਹਨਾਂ ਇਲਾਕਿਆਂ ਤੋਂ ਕਰਨਾ ਪਿਆ ਸੀ, ਹਿਜਰਤ ਕਰਨੀ ਪਈ ਸੀ।
ਜੀ।